ਮਾਨਸਾ ਪੁਲਿਸ ਵੱਲੋਂ ਅੱਜ ਬੱਸ ਸਟੈਂਡ ਅਤੇ ਬਾਜ਼ਾਰ ਵਿੱਚ ਗਸ਼ਤ ਕੀਤੀ ਗਈ। ਉੱਥੇ ਹੀ ਡੀਐਸਪੀ ਬੂਟਾ ਸਿੰਘ ਨੇ ਦੱਸਿਆ ਕਿ ਜੋ ਮਨ ਚਲੇ ਹਨ, ਜੋ ਲੜਕੀਆਂ ਨੂੰ ਤੰਗ ਕਰਦੇ ਹਨ, ਉਹਨਾਂ ਨੂੰ ਨੱਥ ਪਾਉਣ ਦੇ ਲਈ ਸਾਡੇ ਵੱਲੋਂ ਇਹ ਗਸ਼ਤ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਕਿਹਾ ਜੋ ਵੀ ਅਵਾਰਾਗਰਦੀ ਕਰਦੇ ਹਨ, ਉਹ ਟਿਕ ਜਾਣ ਨਹੀਂ। ਹੁਣ ਉਹਨਾਂ ਨੂੰ ਸੁਧਾਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਐਸਐਸਪੀ ਪਗਿਰ ਸਿੰਘ ਮੀਨਾ ਵੱਲੋਂ ਇਹ ਸਖਤ ਦਿਸ਼ਾ ਨਿਰਦੇਸ਼ ਹਨ ਕਿ ਅਵਾਰਾਗਰਦੀ ਨਹੀਂ ਕਰਨ ਦਿੱਤੀ ਜਾਵੇਗੀ ਨਾਲ ਹੀ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਵੀ ਇਹ ਅਪੀਲ ਕੀਤੀ ਕਿ ਹੁਣ ਟਿਕ ਜਾਓ ਨਹੀਂ ਤੁਹਾਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਅਤੇ ਨਾਲ ਹੀ ਲੋਕਾਂ ਨੂੰ ਇਹ ਬੇਨਤੀ ਕੀਤੀ ਕਿ ਜੇਕਰ ਕਿਸੇ ਨੂੰ ਵੀ ਕਿਸੇ ਦਾ ਪਤਾ ਲੱਗਦਾ ਹੈ ਤਾਂ ਪੁਲਿਸ ਨਾਲ ਰਾਬਤਾ ਕਾਇਮ ਕੀਤਾ ਜਾਵੇ ਤੁਹਾਡਾ ਕੀ ਕਹਿਣਾ ਦਿਓ ਰਾਜ ਬਸ ਸਟੈਂਡ ਦੀ ਚੈਕਿੰਗ ਕੀਤੀ ਗਈ ਹੈ ਕੀ ਕਹਿਣਾ ਚਾਹੂੰਗਾ ਬਸ ਸਟੈਂਡ ਤੇ ਤਾਂ ਹਰ ਬੇਨਤੀ ਜਿਹੜੀ ਆ ਗਈ ਚੈੱਕ ਕੀਤੀ ਹੈ ਲੋਕੀਏ ਸੇ ਕੁਝ ਲੋਕਾਂ ਨੇ ਪਹਿਲੇ ਵੀ ਅਕੀਦਾਂ ਦੋਆਂ ਨੇ ਕਿ ਸੇ ਕੁਝ ਮਨਸਲੇ ਲੜਕੀਆਂ ਸੰਗ ਕਰਦੇ ਨੇ ਤੇ ਇਸੇ ਮਾਰਗ ਕਰਦੇ ਨੇ ਇਹ ਸਿਰਫ ਮਾਮੂਲੀ ਤਰੀ ਪਾਕਿਰਸ਼ਿੰਦਰੀ ਮੀਨਾ ਆਈਪੀਐਸ ਅਫਸਰ ਸਾਹਿਬ ਮਾਨਸਾ ਜੀ ਦੇ ਨਿਰਦੇਸ਼ ਤੇ ਐਸਪੀ ਜੀ ਸਾਹਿਬ ਦੀ ਰਵਾਈਜ਼ ਐਸਐਸਓ ਜੀ ਨਾਲ ਲੈ ਕੇ ਸਦਾ ਦੀ ਗੋਸ ਲੈ ਕੇ ਅਸੀਂ ਸੰਚੇਦ ਬੱਸ ਸਟੈਂਡ ਦੀ ਚੈੱਕ ਕੀਤੀ ਆ ਤਾਂ ਕਿ ਇਸ ਜਿਹੜੇ ਐ ਬਿਨਾ ਕੰਮ ਤੋਂ ਜਿਹੜੇ ਭੜੇ ਜਿਹੜੇ ਵਾਲਾ ਗਾ ਵੀ ਚੱਲ ਰਹੇ ਨੇ ਉਹਨਾਂ ਦੇ ਦਰਜਿਆਂ ਨੂੰ ਪ੍ਰੇਸ਼ਾਨ ਕਰਦੇ ਨੇ ਉਹਨਾਂ ਤੇ ਨਤ ਪਾਈ ਜਾ ਸਕੇ ਤੇ ਇਹ ਬੰਦੇ ਨੇ ਅਸੀਂ 10 15 ਇਹ ਉਹਨਾਂ ਨੂੰ ਬਾਪੂ ਕਰਕੇ ਉਹਨਾਂ ਦਾ ਪੁੱਛੋਸ਼ੀ ਚੱਲ ਰਿਹਾ ਹੈ ਕਿ ਕੋਈ ਇੱਥੇ ਕਿਸੇ ਮਸਲੇ ਦੀ ਕਣੀ ਰੋ ਸਰ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਦੇਖੀ ਗਈ ਕੀਤੀ ਗਈ ਹੈ ਬਸ ਸਰ ਤੋਂ ਇਲਾਵਾ ਅਸੀਂ ਪਟਾਵਸਤੀ ਪੁਰਾਣੀ ਸਬਜ਼ੀ ਮੰਡੀ ਏਰੀਆ ਰਾਮਾਗਰ ਰੋਡ ਤੇ ਜਿਹੜੀ ਹੈਗੀ ਆ ਕੋਰਟ ਰੋਡ ਮਾਤਾ ਸੁੰਦਰੀ ਕਾਲਜ ਦੇ ਨੇੜੇ ਲਗਨਾ ਖਾਵਾ ਤੇ ਅਜੇ ਸਪੈਸ਼ਲ ਚਾਹੀਦੀ ਚੁਕੀ ਹੈ ਤਾਂ ਕਿ ਜਿਹੜਾ ਸ਼ਹਿਰ ਦੇ ਵਿੱਚ ਆਮ ਨਾਮ ਬਣਿਆ ਰਹੇ ਲੋਕ ਉਹਨਾਂ ਦਾ ਦਾ ਨਾਮ ਨਾਲ ਹੋ ਜਾਂਦਾ ਮੇਰੇ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਮਾੜੇ ਅੰਸ਼ਰਾ ਨੂੰ ਬਸਟੈਂਟ ਦੇ ਬਰਾਬਰ ਵਿਚਾਰਨ ਖਾਸ ਕਰਕੇ ਤਾਬ ਨਹੀਂ ਲਈ ਰਹੀ ਹੈ ਉਹ ਅਜਿਹੀਆਂ ਹਸਤਾਂ ਨੂੰ ਬਾਜ ਆ ਜਾਣ ਤੇ ਨਾਲ ਜਿਹੜਾ ਨਸ਼ਾ ਵੇਚਣ ਵਾਲੇ ਤਸਕਰ ਨੇ ਉਹਨਾਂ ਨੂੰ ਜੋ ਮੈਂ ਅਪੀਲ ਕਰਦਾ ਕਿ ਉਹ ਇਹ ਬੜਾ ਕੰਮ ਛੱਡ ਕੇ ਆਪਣਾ ਸਰੀਰ ਕੰਮ ਕਰ ਇਸ ਸਮਾਜ ਲਈ ਅਮਨਮਾਨ ਖਾਲਸਾ ਕੰਪਨੀ ਪ੍ਰਧਾਨ ਜੀ ਨੇ ਕਿਹਾ ਪਬਲਿਕ ਵੀ ਮੇਰੇ ਵੀਲੇ ਹੈ ਕਿ ਉਹ ਪ੍ਰਸ਼ਾਸਨ ਨੂੰ ਜਿਸ ਤਰ੍ਹਾਂ ਪਹਿਲਾਂ ਸਹਿਯੋਗ ਦੇ ਰਿਹਾ ਹੈ ਉਸੇ ਤਰੀਕੇ ਪ੍ਰਸ਼ਾਸਨ ਨੂੰ ਸਹਿਯੋਗ ਦੇਣ ਮਾਣੇ ਕੋਲ ਖਲਾਫ ਤਾਂ ਕਿ ਪ੍ਰਸ਼ਾਸਨ ਇਸ ਸਬੰਧ ਵਿੱਚ ਉਹਨਾਂ ਨੂੰ ਹੋਰ ਅੱਛੇ ਰਿਜ਼ਲਟ ਦੇਵੇ ਤੇ ਤੁਸੀਂ ਹਰ ਸ਼ਹਿਰੀ ਦਾ ਮਨ ਬੰਨ੍ਹ ਕੇ ਲਈ ਆਪਣੀ ਡਿਊਟੀ ਕਰੀਂ ਜਨ ਦੇ ਵਜਨਵਾਤਾ ਮਾਰੇ ਅਸੀਂ ਸੇ ਸਖਤ ਖਲਾਫ ਅਕਸ਼ਨ ਕਰ ਵੀ ਹੈ ਇਸ ਤਰੀਕ ਜਾਰੀ ਰੱਖੇ